ਦੇਖੋ, ਜਿਹੜੀਆਂ ਮਲੌਦ ਦੇ ਆਲੇ ਦੁਆਲੇ ਦੀਆਂ ਸੜਕਾਂ ਸੀਗੀਆਂ, ਬੇਹੱਦ ਖਰਾਬ ਸੀ। ਪਿਛਲੇ ਪੰਦਰਾਂ ਦਿਨਾਂ ਤੋਂ ਇਹਨਾਂ ਸੜਕਾਂ ਦੇ ਉੱਤੇ ਕਿਸੇ ਨੇ ਵੀ, ਕਿਸੇ ਵੀ ਸਰਕਾਰ ਨੇ, ਚਾਹੇ ਅਕਾਲੀ ਦਲ ਦੀ ਪੰਜ ਸਾਲ ਸਰਕਾਰ ਰਹੀ ਆ, ਚਾਹੇ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਆ, ਦੋਹਾਂ ਨੇ ਪੂਰੇ ਮਲੌਦ ਸ਼ਹਿਰ ਨੂੰ ਅਣਗੌਲਿਆ ਕੀਤਾ। ਛੇ ਮਹੀਨੇ ਸੱਤ ਮਹੀਨੇ ਪਹਿਲਾਂ ਜਦੋਂ ਮਲੌਦ ਦੀ ਇਲੈਕਸ਼ਨ ਸੀ, ਨਗਰ ਕੌਂਸਲ ਦੀ ਇਲੈਕਸ਼ਨ ਸੀ, ਤਾਂ ਅਸੀਂ ਲੋਕਾਂ ਦੇ ਵਿੱਚ ਜਦੋਂ ਡੋਰ ਟੂ ਡੋਰ ਕੀਤਾ ਤਾਂ ਦੁਕਾਨਦਾਰ ਸਭ ਤੋਂ ਵੱਧ ਇਹ ਜਿਹੜੀ ਸੜਕ ਬੁਰਕੜੇ ਨੂੰ ਜਾਂਦੀ ਆ, ਇਸ ਦੇ ਵਿੱਚ ਸਭ ਤੋਂ ਵੱਧ ਪਰੇਸ਼ਾਨ ਸੀ, ਕਿਉਂਕਿ ਇਹ ਜਿਹੜੀ ਸਾਡੀ ਚੌਂਕ ਤੋਂ ਲੈ ਕੇ ਜਿੱਥੇ ਪੂਰੀਆਂ ਦੁਕਾਨਾਂ ਨੇ, ਸਕੂਲ ਦੇ ਮੂਹਰੇ 'ਚ ਹੀ ਬੱਚੇ ਆਉਂਦੇ ਆ, ਬਹੁਤ ਬੁਰਾ ਹਾਲ ਸੀ। ਅੱਜ ਬੜੀ ਖੁਸ਼ੀ ਆ ਇਲਾਕੇ ਦੇ ਲੋਕਾਂ ਨੂੰ, ਸਮੁੱਚੇ ਦੁਕਾਨਦਾਰ ਭਾਈਚਾਰੇ ਨੂੰ, ਸਾਡੇ ਸਕੂਲ ਦੇ ਤੁਸੀਂ ਦੇਖਿਆ ਬੱਚੇ ਵੀ ਆਏ ਨੇ। ਕਾਰਨ ਕੀ ਆ? ਕਿਉਂਕਿ ਇਹ ਸੜਕ ਇੰਨੀ ਜ਼ਿਆਦਾ ਇਹਦੀ ਮਾੜੀ ਹਾਲਤ ਸੀ ਤੇ ਸਭ ਤੋਂ ਵੱਧ ਟ੍ਰੈਫਿਕ ਇਸ ਸੜਕ ਦੇ ਉੱਤੇ ਸੀ। ਮਲੌਦ ਤੋਂ ਲੈ ਕੇ ਬੁਰਕੜਾ ਦਾ ਜਿਹੜੀ ਇਹ ਸੜਕ ਆ, ਇੰਪੋਰਟੈਂਟ ਸੜਕ ਆ ਸਾਡੇ ਮਲੌਦ ਦੀ, ਤੇ ਇਹਨੂੰ ਅੱਜ ਜਿਹੜੀ ਸਪੈਸ਼ਲ ਰਿਪੇਅਰ ਆ, ਸਪੈਸ਼ਲ ਰਿਪੇਅਰ ਦਾ ਮਤਲਬ ਇਹ ਸਾਰੀ ਸੜਕ ਨਵੀਂ ਬਣਨੀ ਆ, ਕਿਉਂਕਿ ਨਵੀਂ ਸੜਕ ਦਾ ਹੁੰਦਾ ਜਦੋਂ ਮਿੱਟੀ ਵਾਲੀ ਸੜਕ ਨੂੰ ਤੁਸੀਂ ਬਣਾਓ ਤਾਂ ਉਹਨੂੰ ਨਵੀਂ ਸੜਕ ਕਹਿੰਦੇ ਆ। ਕੋਈ ਵੀ ਸੜਕ ਜਦੋਂ ਬਣੀ ਹੋਵੇ, ਜਦੋਂ ਟੁੱਟ ਜਾਵੇ ਤਾਂ ਉਹਨੂੰ ਸਪੈਸ਼ਲ ਰਿਪੇਅਰ ਦੇ ਵਿੱਚ, ਚਾਹੇ ਉਹ ਪੂਰੀ ਪੱਥਰ ਪਾ ਕੇ ਬਣਾਵੇ, ਤਾਂ ਉਹਨੂੰ ਸਪੈਸ਼ਲ ਰਿਪੇਅਰ ਦੇ ਵਿੱਚ ਕਿਹਾ ਜਾਂਦਾ। ਤੇ ਇਸੇ ਤਰੀਕੇ ਦੇ ਨਾਲ ਹੀ ਮਲੌਦ ਤੋਂ ਲੈ ਕੇ ਜੋ ਸੇਖਾ ਨੂੰ ਜੋ ਰੋਡ ਜਾਂਦੀ ਆ, ਉਸ ਸੜਕ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਤਕਰੀਬਨ ਅੱਧਾ ਕਿਲੋਮੀਟਰ ਟੋਟਾ ਐਸਾ ਜਿੱਥੇ ਕਿ ਪਾਣੀ ਖੜਦਾ, ਤੇ ਮੇਰੀ ਅਧਿਕਾਰੀਆਂ ਨੂੰ ਹਦਾਇਤ ਆ ਕਿ ਜਿੱਥੇ ਉਹ ਪਾਣੀ ਖੜਦਾ ਉੱਥੇ ਆਪਾਂ ਟੋਟਲ ਜਾਂ ਤਾਂ ਉਹ ਸੀਮੈਂਟਡ ਬਣਾਉਣੀ ਆ ਜਾਂ ਉੱਥੇ ਆਪਾਂ ਇੰਟਰਲੋਕਿੰਗ ਦੀ ਉਨੀ ਜਗ੍ਹਾ ਤੇ ਸੜਕ ਬਣਾਉਣੀ ਆ, ਤਾਂ ਕਿ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਇਸ ਤੋਂ ਇਲਾਵਾ ਅੱਜ ਤਿੰਨ ਨੀਂਹ ਪੱਥਰ ਰੱਖੇ ਜਾਣੇ ਆ। ਤੀਜਾ ਜਿਹੜਾ ਨੀਂਹ ਪੱਥਰ ਹੈ ਉਹ ਬੇਰ ਕਲਾਂ ਤੋਂ ਲੈ ਕੇ ਚੋਮੋ ਤੇ ਰੱਬੋਂ ਤੱਕ ਉਹਦਾ ਜਿਹੜਾ ਹੈਗਾ ਐਂਡ ਪੁਆਇੰਟ ਆਏਗਾ, ਤੇ ਉਹ ਸੜਕ ਜਿਹੜੀ ਆ ਉਹ ਵੀ ਅੱਜ ਉਸ ਚੀਜ਼ ਦਾ, ਉਸ ਸੜਕ ਦਾ ਵੀ ਅੱਜ ਨੀਂਹ ਪੱਥਰ ਰੱਖਿਆ ਜਾਣਾ। ਅੱਜ ਤਿੰਨ ਇੰਪੋਰਟੈਂਟ ਸੜਕਾਂ ਨੇ ਸਾਡੇ ਮਲੌਦ ਸ਼ਹਿਰ ਦੀਆਂ, ਜਿਨ੍ਹਾਂ ਦਾ ਕਿ ਅਸੀਂ ਅੱਜ ਨੀਂਹ ਪੱਥਰ ਰੱਖਣਾ, ਤੇ ਇਹਦੇ ਲਈ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਤੇ ਸਾਡੇ ਪੀਡਬਲਯੂਡੀ ਮਿਨਿਸਟਰ ਹਰਭਜਨ ਸਿੰਘ ਜੀ ਦਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ, ਬੜੀ ਖੁਸ਼ੀ ਆ ਕਿ ਆ ਸਾਡੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਕਾਰਜਕਾਲ ਦੇ ਵਿੱਚ ਤਕਰੀਬਨ ਇੱਕ ਸੌ ਨੱਬੇ ਤੋਂ ਉੱਪਰ ਜਿਹੜੀਆਂ ਸੜਕਾਂ ਨੇ ਉਹ ਜਾਂ ਤਾਂ ਬਣ ਚੁੱਕੀਆਂ ਨੇ ਜਾਂ ਉਹਨਾਂ ਦੇ ਵਿੱਚੋਂ ਸਾਰੀਆਂ ਸੜਕਾਂ ਪਾਸ ਹੋ ਚੁੱਕੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਨੀਂਹ ਪੱਥਰ ਰੱਖ ਕੇ ਉਹ ਸੜਕਾਂ ਨੂੰ ਅਸੀਂ ਸ਼ੁਰੂ ਕਰਾਉਣਾ। ਔਰ ਮੈਂ ਜਿਹੜੇ ਪੁਰਾਣੇ ਸਾਡੀ ਕਾਂਗਰਸ ਪਾਰਟੀ ਦੇ ਐਮਐਲਏ ਜਾਂ ਅਕਾਲੀ ਦਲ ਦੇ ਐਮਐਲਏ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੂਰੇ ਪੈਲ ਹਲਕੇ ਦੇ ਵਿੱਚ ਕੋਈ ਉਹ ਇੱਕ ਵੀ ਸੜਕ ਦਿਖਾ ਦੇਣ ਜਿੱਥੇ ਉਹਨਾਂ ਨੇ ਪਾਚੀ ਲਾਇਆ ਹੋਵੇ। ਸੜਕਾਂ ਬਣਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਆ, ਔਰ ਇਹਨਾਂ ਨੇ ਸਿਰਫ ਤੇ ਸਿਰਫ ਆਪਣੇ ਘਰ ਭਰੇ ਨੇ। ਤੇ ਅਸੀਂ ਆਮ ਲੋਕਾਂ ਦੇ ਲਈ ਜਿਹੜੀ ਅਸੀਂ ਉਹਨਾਂ ਨਾਲ ਵਾਅਦਾ ਕੀਤਾ ਸੀ ਵੋਟਾਂ ਦੇ ਵਿੱਚ, ਮੈਨੂੰ ਬੜੀ ਕਿ ਮਲੌਦ ਵਾਸੀਆਂ ਦੇ ਨਾਲ ਜੋ ਅਸੀਂ ਵਾਅਦਾ ਕੀਤਾ ਸੀ ਉਸ ਵਾਅਦੇ ਨੂੰ ਅਸੀਂ ਪੂਰਾ ਕੀਤਾ। ਤੇ ਅੱਜ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦਾ ਤੇ ਇਹਦੇ ਨਾਲ ਸਾਡੇ ਜਿਹੜੇ ਚੇਅਰਮੈਨ ਸਾਹਿਬ ਕਰਨ ਸਿਉੜਾ ਜੀ ਤੇ ਸਾਡੇ ਸਮੁੱਚੇ ਕੌਂਸਲਰ ਸਾਹਿਬਾਨ ਜਿਹੜੇ ਅੱਜ ਇੱਥੇ ਪਹੁੰਚੇ ਆ ਇਸ ਸ਼ੁਭ ਮੌਕੇ ਦੇ ਉੱਤੇ, ਕਿਉਂਕਿ ਉਹਨਾਂ ਸਾਰਿਆਂ ਨੇ ਹੀ ਨਗਰ ਵਾਸੀਆਂ ਦੇ ਨਾਲ, ਦੁਕਾਨਦਾਰ ਵੀਰਾਂ ਦੇ ਨਾਲ, ਇਹਨਾਂ ਸਾਰਿਆਂ ਨੇ ਹੀ ਵਾਅਦਾ ਕੀਤਾ ਸੀ ਤੇ ਅੱਜ ਜਿਹੜਾ ਵਾਅਦਾ ਸੀ ਉਹ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਉਸ ਵਾਅਦੇ ਨੂੰ ਪੂਰਾ ਕਰਕੇ ਇਸ ਨੂੰ ਇੱਕ ਨਵੀਂ ਲੁੱਕ ਜਿਹੜੀ ਸੜਕ ਦਾ ਉਹ ਦੇਣ ਜਾ ਰਹੇ ਹਾਂ।